ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਬਾਰਾਂ ਵੱਜ ਗਏ ਨੇ, ਦੁਪਹਿਰ ਦੇ ਬਾਰਾਂ ਵੱਜ ਗਏ ਨੇ, ਵੈਸੇ ਮਾਰਨਿੰਗ ਤਾਂ ਖਤਮ ਹੋ ਗਈ ਆ। ਤੇ ਬੱਚੇ ਚਲੇ ਗਏ ਨੇ ਸਕੂਲ ਬਈ, ਬਸੰਤ ਪੰਚਮੀ ਦਾ ਤਿਉਹਾਰ ਲੰਘ ਗਿਆ ਤੇ ਅੱਜ ਤੋਂ ਬੱਚਿਆਂ ਦੀ ਰੂਟੀਨ ਸਟਾਰਟ ਹੋ ਗਈ ਆ ਸਕੂਲ ਦੀ ਤੇ ਟਿਊਸ਼ਨ ਦੀ। ਤੇ ਬਾਕੀ ਮੈਂ ਲੱਗੀ ਹੋਈ ਸੀ ਘਰ ਦੇ ਕੰਮ ਕਰਨ, ਸਵੇਰ ਦੀ ਮਸ਼ੀਨ ਲਾਈ ਹੋਈ ਆ, ਕੱਪੜੇ ਧੋ ਰਹੀ ਸੀ। ਤੇ ਇਧਰੋਂ ਤੁਹਾਨੂੰ ਮੈਂ ਡਰਾਇੰਗ ਰੂਮ ਵੀ ਦਿਖਾ ਦਾਂ, ਹਜੇ ਮੈਂ ਹੁਣ ਝਾੜੂ ਪੋਚਾ ਕਰਨ ਲੱਗਣਾ। ਮੈਂ ਕਿਹਾ ਚਲੋ ਮੈਂ ਪਹਿਲਾਂ ਤੁਹਾਨੂੰ ਦਿਖਾ ਦਾਂ ਹਨਾ। ਤੇ ਡਰਾਇੰਗ ਰੂਮ ਆਪਾਂ ਸਾਰਾ ਖਾਲੀ ਕਰਤਾ, ਇੱਥੋਂ ਮੰਜਾ ਵਗੈਰਾ ਚੱਕਤਾ, ਠੀਕ ਆ। ਤੇ ਬਾਹਰ ਮੈਂ ਲੱਗੀ ਹੋਈ ਸੀ ਕੱਪੜੇ ਧੋਣ, ਡੋਗੀ ਆਪਾਂ ਬਾਹਰ ਧੁੱਪੇ ਬਿਠਾਏ ਹੋਏ ਆ, ਤੁਹਾਨੂੰ ਮੈਂ ਦਿਖਾਉਣੀ ਆ। ਆਹ ਦੇਖੋ, ਇਹ ਡੋਗੀਆਂ ਦਾ ਬਈ ਗਲੀਚਾ ਜਿਹੜਾ ਥੱਲੇ ਵਿਛਾਇਆ ਹੁੰਦਾ, ਇਹ ਵੀ ਮੈਂ ਧੁੱਪੇ ਕੱਢਿਆਗਾ। ਤੇ ਇੱਧਰ ਕੱਪੜੇ ਸਾਰੇ ਧੋ ਕੇ ਪਾਤੇ ਆ, ਉਹ ਬੈਠੇ ਆ ਧੁੱਪੇ ਦੋਨੇ ਜਾਣੇ। ਮੈਂ ਨਾ ਉੱਪਰ ਇੱਟ ਧਰੀ ਹੋਈ ਆ, ਇਹ ਖੋਲ ਲੈਂਦੇ ਨੇ ਢੱਕਣ ਗੰਦੇ ਬੱਚੇ, ਤੇ ਉਹ ਟੁੱਟ ਗਿਆ ਨਾ ਢੱਕਣ, ਤਾਂ ਕਰਕੇ ਉੱਪਰ ਧੁੱਪੇ ਬਿਠਾਏ ਨੇ। ਆ ਕੱਪੜੇ ਆਪਾਂ ਸਾਰੇ ਧੋ ਕੇ ਪਾਤੇ ਆ, ਸਵੇਰ ਦੀ ਮਸ਼ੀਨ ਲਾਈ ਹੋਈ ਆ। ਕੁਛ ਆ ਦੇਖੋ ਇੱਧਰ ਪਾਤੇ ਆ। ਰਜਾਈ ਜਿਹੜੀ ਡਰਾਇੰਗ ਰੂਮ 'ਚ ਪਈ ਸੀ ਉਹਨੂੰ ਮੈਂ ਧੁੱਪ ਲਵਾਤੀ ਇੱਥੇ, ਸਰਾਣੇ ਦਾ ਕਵਰ ਵੀ ਤਾਰਤਾ ਤੇ ਰਜਾਈ ਦਾ ਕਵਰ ਵੀ ਧੋਤਾ। ਤੇ ਬਾਕੀ ਮਸ਼ੀਨ 'ਚ ਪਾਏ ਹੋਏ ਸੀ ਕੱਪੜੇ, ਮਸ਼ੀਨ 'ਚ ਕੱਪੜੇ ਪਾਏ ਹੋਏ ਸੀ। ਹੁਣ ਚਲੀ ਗਈ ਆ ਲਾਈਟ, ਉਹਦੇ ਕਰਕੇ ਇੱਕ ਤਾਂ ਨਾ ਕੰਬਲ ਸੀਗਾ ਜਿਹੜਾ ਮੰਜੇ ਤੇ ਵਿਛਾਇਆ ਹੋਇਆ ਸੀ ਉਹ ਪਾਇਆ ਹੋਇਆ ਮਸ਼ੀਨ 'ਚ, ਤੇ ਇੱਕ ਸਰਾਣੇ ਦਾ ਕਵਰ ਪਾਇਆ ਹੋਇਆ। ਤੇ ਹੁਣ ਮੈਂ ਅੰਦਰ ਕਰਨਾ ਝਾੜੂ ਪੋਚਾ। ਹਾਏ ਪੜਾਕਾ ਪੈ ਗਿਆ ਲਾਈਟ ਦਾ, ਲਾਈਟ ਤਾਂ ਪਹਿਲਾਂ ਹੀ ਗਈ ਹੋਈ ਸੀ, ਹੁਣ ਪੜਾਕਾ ਪੈ ਗਿਆ ਦੇਖ ਲਓ। ਤੇ ਹੁਣ ਨਾ ਮੈਨੂੰ ਭੁੱਖ ਬਹੁਤ ਲੱਗੀ ਆ, ਬਾਰਾਂ ਵੱਜ ਗਏ, ਆਪਾਂ ਨਹਾ ਧੋ ਕੇ ਰੈਡੀ ਹੋ ਗਏ ਸੀਗੇ, ਸਾਰਾ ਕੰਮ ਨਿਬੇੜਤਾ ਸੀ, ਕਿਚਨ ਦਾ ਵੀ ਨਿਬੇੜਤਾ ਸੀ ਸਾਰਾ, ਦੁੱਧ ਗਰਮ ਕਰਤਾ ਸੀ, ਸੈਲਫ ਸਾਫ਼ ਕਰਤੀ ਸੀ, ਭਾਂਡੇ ਮਾਂਜਤੇ ਸੀਗੇ, ਬਸ ਇਕੱਲੀ ਟੋਕਰੀ ਪਈ ਆ ਸ਼ੈਂਕ 'ਚ। ਤੇ ਭਾਂਡੇ ਆਪਣੇ ਸਾਰੇ ਚਾਹ ਚੂ ਵਾਲੇ, ਬੱਚਿਆਂ ਦੇ ਪਰੌਂਠੀ ਵਾਲੇ ਭਾਂਡੇ ਸਾਰੇ ਮਾਂਜਤੇ ਸੀ। ਤੇ ਹੁਣ ਮੈਂ ਲੱਗੀ ਆਂ ਆਪਦੀ ਪਰੌਂਠੀ ਬਣਾਉਣ, ਕਿਉਂਕਿ ਮੈਨੂੰ ਭੁੱਖ ਲੱਗ ਰਹੀ ਹੈ, ਮੇਰਾ ਦਿਲ ਘਟ ਰਿਹਾ ਬਹੁਤ ਜ਼ਿਆਦਾ। ਮੇਰੇ ਕੋਲ ਨਾ ਥੋੜੀ ਜਿਹੀ ਗੋਭੀ ਪਈ ਆ, ਕੱਦੂਕਾਸ ਕੀਤਾ ਹੋਇਆ ਗੋਭੀ ਦਾ ਆਹ ਵਾਲੇ ਡੱਬੇ ਦੇ ਵਿੱਚ, ਤੇ ਮੈਂ ਨਾ ਗੋਭੀ ਵਾਲੇ ਦੋ ਪਰੌਂਠੇ ਬਣਾ ਕੇ ਖਾ ਲਾਂਗੀ। ਹੋਊਗੀ ਮੇਰੇ ਮੇਰੇ ਜਿੰਨੀ ਕੁ ਤਾਂ ਹੋਊਗੀ, ਹੈਗੀ ਆ। ਆਹ ਦੇਖੋ ਗੋਭੀ ਦਾ ਕੱਦੂਕਾਸ ਆ, ਤੇ ਇਹਦੇ ਵਿੱਚ ਮੈਂ ਉਹ ਪਾਉਂਗੀ, ਸੁੱਕੀ ਮੇਥੀ ਪਾਉਂਗੀ ਤੇ ਨੂਣ ਮਿਰਚ, ਤੇ ਪਰੌਂਠੀ ਬਣਾ ਕੇ ਖਾ ਲਈਏ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਲਓ ਜੀ, ਆਪਣੇ ਗੋਭੀ ਦੇ ਪਰੌਂਠੇ ਬਣ ਕੇ ਰੈਡੀ ਨੇ, ਠੀਕ ਆ। ਦੋ ਬਣਾ ਲਿਆ ਮੈਂ, ਤੇ ਹੁਣ ਮੈਂ ਲੱਗੀ ਆ ਖਾਣ। ਮੇਰਾ ਨਾ ਸਿਰ ਦਰਦ ਬਹੁਤ ਹੋ ਰਿਹਾ, ਮੈਂ ਨਾਲ ਚਾਹ ਦਾ ਕੱਪ ਬਣਾ ਲਿਆ। ਪਰੌਂਠੀ ਖਾ ਕੇ ਮੈਂ ਸਿਰ ਦਰਦ ਦੀ ਮੈਡੀਸਨ ਖਾਊਂਗੀ, ਇੰਨਾ ਸਿਰ ਦਰਦ ਹੋ ਰਿਹਾ, ਪਤਾ ਨਹੀਂ ਕੀ ਹੋ ਰਿਹਾ, ਅੱਧਾ ਸਿਰ ਦਰਦ ਹੋ ਰਿਹਾ। ਆ ਗੰਦੇ ਬੱਚੇ ਰੌਲਾ ਪਾਉਣ ਲੱਗੇ ਨੇ, ਇਹਨਾਂ ਨੂੰ ਐ ਸਾਨੂੰ ਬਾਹਰ ਕੱਢੋ, ਅਸੀਂ ਵੀ ਪਰੌਂਠੇ ਖਾਣੇ ਆ।
ਲਓ ਜੀ, ਟਾਈਮ ਵੱਜ ਗਏ ਨੇ ਸਵਾ ਦੋ। ਮੇਰਾ ਨਾ ਸਿਰ ਦਰਦ ਬਹੁਤ ਜ਼ਿਆਦਾ ਹੋ ਰਿਹਾ, ਹਟਿਆ ਨਹੀਂ ਗੋਲੀ ਨਾਲ ਵੀ। ਮੈਂ ਪਰੌਂਠੇ ਖਾਣ ਤੋਂ ਬਾਅਦ ਜਦੀ ਪੰਜ ਮਿੰਟ ਬਾਅਦ ਗੋਲੀ ਖਾ ਲਈ ਸੀ। ਮੇਰੇ ਨਾ ਮਾਈਗ੍ਰੇਨ ਦਾ ਦਰਦ ਉੱਠਿਆ ਇੱਧਰਲੀ ਸਾਈਡ, ਸਿਰਫ ਆਹ ਚੀਜ਼ ਤੇ ਆਹ ਚੀਜ਼ ਤੇ ਆਹ ਬੈਕ ਤੇ ਮਾਈਗ੍ਰੇਨ ਦਾ ਦਰਦ ਉੱਠਿਆ ਹੋਇਆ, ਇਹ ਨਹੀਂ ਹਟਦਾ। ਦੋ ਤਿੰਨ ਗੋਲੀਆਂ ਖਾਊਂ ਫਿਰ ਜਾ ਕੇ ਸੈੱਟ ਹੋਊਗਾ। ਬਹੁਤ ਬੁਰਾ ਹਾਲ ਆ। ਹੁਣ ਮੈਂ ਗਈ ਸੀ ਦੁਕਾਨ ਤੇ, ਇੱਕ ਤਾਂ ਮਾਚਿਸ ਲਿਆਉਣ ਵਾਲੀ ਸੀ, ਇੱਕ ਮੈਂ ਈਜੀ ਲੈ ਕੇ ਆਈ ਹਾਂ, ਇੱਕ ਬੱਤੀਆਂ ਦੇ ਪੈਕਟ ਲੈ ਕੇ ਆਈ ਹਾਂ ਦੋ। ਇੱਕ ਨਾ ਗੋਲੀ ਘਰੇ ਕੋਈ ਹੈ ਨਹੀਂ ਸੀ, ਇੱਕੋ ਹੀ ਗੋਲੀ ਸੀ, ਉਹ ਮੈਂ ਖਾ ਲਈ ਸੀ। ਤੇ ਗੋਲੀਆਂ ਦਾ ਪੱਤਾ ਇੱਕ ਸਿਰ ਦਰਦ ਦੀਆਂ ਦਾ ਤੇ ਇੱਕ ਪੈਰਾਸੀਟਾਮੋਲ, ਦੋ ਪੱਤੇ ਗੋਲੀਆਂ ਦੇ ਲੈ ਕੇ ਆਈ ਹਾਂ। ਸਿਰ ਇੰਨਾ ਜ਼ਿਆਦਾ ਦਰਦ ਹੋ ਰਿਹਾ, ਅੱਜ ਤਾਂ ਮੇਰੇ ਕੱਪੜੇ ਹੀ ਨਹੀਂ ਮੁੱਕ ਰਹੇ। ਹੁਣ ਪੌਣੇ ਧੋ ਰਹੀ ਸੀਗੀ, ਸੋਹਮ ਸਕੂਲੋਂ ਆ ਗਿਆ, ਸਵਾ ਦੋ ਹੋ ਗਏ ਨੇ। ਮੇਰਾ ਕੰਮ ਹੀ ਨਹੀਂ ਮੁੱਕਣ ਚ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਸਰੀਰ ਨਹੀਂ ਨਾ ਸੈੱਟ ਹੈਗਾ, ਉਹਦੇ ਕਰਕੇ ਹੋ ਗਿਆ। ਤੇ ਜੇ ਸਿਰ ਦਰਦ ਨਾ ਹੁੰਦਾ ਹੋਵੇ ਫਿਰ ਤਾਂ ਮਿੰਟ ਲੱਗਦਾ ਕੰਮ ਕਰਨ ਨੂੰ। ਝਾੜੂ ਪੋਚਾ ਵੀ ਨਹੀਂ ਕੀਤਾ ਮੈਂ ਅੰਦਰ। ਬਾਕੀ ਦੇਖਦੀ ਹਾਂ, ਜੇ ਤਾਂ ਸਰੀਰ ਸੈੱਟ ਹੋਇਆ ਤਾਂ ਅੱਜ ਕਰੂੰਗੀ, ਨਹੀਂ ਕੱਲ੍ਹ ਨੂੰ ਕਰੂੰਗੀ, ਕਿਉਂਕਿ ਮੇਰਾ ਸਿਰ ਦਰਦ ਬਹੁਤ ਜ਼ਿਆਦਾ ਹੋ ਰਿਹਾ, ਫਟ ਰਿਹਾ, ਇੰਨਾ ਬੁਰਾ ਹਾਲ ਆ। ਬਸ ਇੱਕ ਸਰਦਾ ਨਹੀਂ ਹੈ ਨਾ ਕੰਮ ਕਰੇ ਬਿਨਾਂ, ਬੱਚਿਆਂ ਕਰਕੇ ਤੁਹਾਨੂੰ ਪਤਾ ਕਰਨਾ ਪੈਂਦਾ। ਤੇ ਬਾਕੀ ਚਲੋ ਠੀਕ ਹੈ ਜੀ। ਆਹ ਗੰਦੇ ਬੱਚੇ ਹੁਣ ਨਾਲ ਖੇਡਦੇ ਨੇ, ਆ ਦੇਖੋ ਦੇਖੋ ਦੋਨੇ
ਦਸ ਕਿਲੋ ਦਾ ਇੱਟੋਂ ਉਠਾ ਲਿਆ ਇਹਨਾਂ ਨੇ।
ਗੰਦੇ ਬੱਚੇ ਨੇ ਸੋਮੂ ਇਹ, ਇਹਨਾਂ ਨੂੰ ਚੱਕੀ ਨਾ ਚੰਗਾ, ਚੱਕੀ ਨਾ ਬੱਚੇ, ਇਹ ਗੰਦੇ ਨੇ ਦੋਨੇ।
ਹਾਂ। ਨਾ।
ਇਹ ਜਿੰਨਾ ਇਹਨਾਂ ਨੂੰ ਪਿਆਰ ਕਰਦੇ ਆ ਫਿਰ ਇਹ ਚਾਂਬਲਦੇ ਨੇ ਉਹਨਾਂ।
ਨਾ ਨਹੀਂ।
ਪੌੜੀਆਂ ਨਾ ਲੈ ਕੇ ਚੜ ਜੀ ਕਿਤੇ, ਪੌੜੀਆਂ 'ਚ ਚੜ ਜਾਣ ਇਹ, ਡਿੱਗ ਜਾਣਗੇ। ਚਲੋ ਓਏ, ਕੰਮ ਕਰਨ ਦੋ ਮੈਨੂੰ, ਛੱਡੋ ਮੈਨੂੰ, ਚਲੋ। ਆਏ ਖੜ ਜਾਂਦੇ ਨੇ, ਦੇਖ ਲਓ ਦੋਨੇ। ਬਸ ਛੱਡੋ ਮੈਨੂੰ, ਕੰਮ ਕਰਨ ਦੋ ਮੈਨੂੰ।
ਮਮਾ ਪਿੱਛੇ।
ਕੱਪੜੇ ਆਪਣੇ ਸਾਰੇ ਸੁੱਕ ਚੁੱਕੇ ਨੇ। ਆਹ ਇੱਕ ਕੰਬਲ ਸੀਗਾ ਧੋਣ ਵਾਲਾ, ਮੈਂ ਤੁਹਾਨੂੰ ਦਿਖਾਉਣੀ ਆ, ਡਬਲ ਬੈੱਡ ਦਾ, ਤੇ ਇੱਕ ਰਜਾਈ ਦਾ ਕਵਰ ਸੀਗਾ, ਇਹ ਵੀ ਮੈਂ ਧੋਤਾ, ਤੇ ਆ ਕੰਬਲ ਦਾ ਵੀ, ਉਹ ਵੀ ਧੋਤੀ, ਬੈੱਡ ਸ਼ੀਟ ਵੀ, ਤੇ ਰਜਾਈ ਨੂੰ ਧੁੱਪ ਲਵਾਤੀ, ਸਰਾਣੇ ਨੂੰ ਧੁੱਪ ਲਵਾਤੀ, ਸਰਾਣੇ ਦਾ ਕਵਰ ਵੀ ਧੋਤਾ।
ਮੰਮਾ ਪਿੱਛੇ।
ਸਾਰੇ ਕੱਪੜੇ ਧੋਤੇ ਗਏ। ਡੌਗੀਆਂ ਦੇ ਕੱਪੜੇ ਸੀ ਧੁੱਪੇ ਪਾਉਣ ਵਾਲੇ, ਉਹ ਵੀ ਮੈਂ ਪਾਤੇ ਸੀਗੇ ਸਟੀਲ ਗੈਲਰੀ ਤੇ, ਉਹ ਵੀ ਸੁੱਕ ਗਏ ਸਾਰੇ। ਤੇ ਬਾਕੀ ਹੁਣ ਮੈਂ ਪੌਣੇ ਧੋ ਰਹੀ ਸੀ, ਉਹ ਕੱਢਦਾ ਹੁਣ ਪਾਣੀ ਵਿੱਚ ਦੀ। ਸੋਮੂ ਨਾ ਚੱਕਿਆ ਕਰ ਇਹਨਾਂ ਨੂੰ।
ਮੰਮੀ ਦੇਖੋ, ਤੁਹਾਡੇ ਪਿੱਛੇ ਹੀ ਆ ਗਈ।
ਕਿਵੇਂ ਮਾਰੇ ਭਗਾ ਕੇ ਸੋਮ ਨੇ ਲਿਜਾ ਕੇ ਉਹ ਸਿੱਟੇ ਸੋਫੇ ਤੇ ਧਰੇ ਸੀ ਸੋਮ ਨੇ, ਆ ਆ ਗਏ, ਉਹ ਤੋਂ ਪਹਿਲਾਂ ਪਹੁੰਚ ਗਏ ਮੇਰੇ ਕੋਲ ਗੰਦੇ ਬੱਚੇ। ਸੋਮੂ ਤੂੰ ਤਾਂ ਸੋਫੇ ਤੇ ਬਿਠਾਇਆ ਸੀ ਇਹਨਾਂ ਨੂੰ ਲਿਜਾ ਕੇ, ਆ ਦੇਖ ਲਾ ਆ ਗਏ ਫੇਰ।
ਖੜ ਜਾ, ਖੜ ਜਾ ਦੀ ਇਹਨੂੰ।
ਲਓ ਜੀ, ਸ਼ਾਮ ਦੇ ਵੱਜ ਗਏ ਨੇ ਸਾਢੇ ਪੰਜ, ਪੰਜ ਵੱਜ ਕੇ ਸੈਂਤੀ ਮਿੰਟ ਹੋ ਚੁੱਕੇ ਨੇ। ਬੱਚੇ ਚਲੇ ਗਏ ਸੀ ਟਿਊਸ਼ਨ ਤੇ, ਤੇ ਮੈਨੂੰ ਥੋੜਾ ਜਿਹਾ ਹੈਗਾ ਸੀ ਬਾਜ਼ਾਰ ਦਾ ਕੰਮ, ਤੇ ਮੈਂ ਉਹ ਕਰਨ ਚਲੀ ਗਈ। ਤੇ ਹੁਣ ਮੈਂ ਲੱਗੀ ਸੀ ਭਾਂਡੇ ਮਾਂਜਣ, ਥੋੜੇ ਜਿਹੇ ਮਾਂਜਤੇ, ਥੋੜੇ ਜਿਹੇ ਰਹਿ ਗਏ ਆ।
ਪਾਣੀ ਬਰਫ਼ ਵਰਗਾ, ਠੰਡ ਬਹੁਤ ਕਰਤੀ ਬਈ। ਕਿੱਥੇ ਕਿੱਥੇ ਠੰਡ ਹੈਗੀ ਦੱਸੋ। ਹੱਥ ਝਾੜਨ ਵਾਲੇ ਹੋ ਗਏ ਮੇਰੇ। ਮਾੜਾ ਜਿਹਾ ਸਕੂਟਰੀ ਤੇ ਗਈ ਸੀਗੀ ਇੱਥੇ ਤੱਕ ਹੀ, ਤੇ ਨਾ ਐਂ ਲੱਗਦਾ ਜਿਵੇਂ ਕੋਰਾ ਪੈ ਰਿਹਾ ਹੁੰਦਾ। ਮੀਂਹ ਪੈਣ ਤੋਂ ਬਾਅਦ ਨਾ ਕੋਰਾ ਪੈਂਦਾ ਨਹੀਂ ਹੁੰਦਾ ਜਿਵੇਂ, ਉਦਾਂ ਦੀ ਠੰਡ ਹੋ ਗਈ, ਜਿਵੇਂ ਬਰਫ਼ ਪੈਂਦੀ ਹੁੰਦੀ ਹੈ, ਉਹ ਕੰਮ ਹੋ ਗਿਆ। ਬੁਰਾ ਹਾਲ ਆ ਮੇਰੇ। ਨਾ ਹੁਣ ਕੋਟ ਪਾਇਆ ਹੋਇਆ ਸੀ, ਮੈਂ ਕੋਟ ਉਤਾਰ ਕੇ ਭਾਂਡੇ ਮਾਂਜਣ ਲੱਗੀ ਹਾਂ, ਕਿਉਂਕਿ ਤੁਹਾਨੂੰ ਪਤਾ ਕੋਟ ਕੂਟ ਪਾ ਕੇ ਕੰਮ ਕਾਹਨੂੰ ਹੁੰਦੇ ਨੇ, ਫਿਰ ਉਹਦੀਆਂ ਬਾਹਾਂ ਨਹੀਂ ਤਾਹਾਂ ਚੱਕੀਆਂ ਜਾਂਦੀਆਂ। ਹੁਣ ਬੱਚੇ ਗਏ ਹੋਏ ਨੇ ਟਿਊਸ਼ਨ ਤੇ, ਮੈਂ ਕਿਹਾ ਚਲੋ ਆਪਾਂ ਇਹਨੇ ਅੱਜ ਮੈਂ ਦਾਲ ਸਬਜ਼ੀ ਕੋਈ ਨਹੀਂ ਬਣਾਉਂਦੀ। ਦਾਲ ਸਬਜ਼ੀ ਆਪਣੇ ਪਈ ਆਲੂ ਮਟਰਾਂ ਦੀ ਸਬਜ਼ੀ ਰਾਤ ਵਾਲੀ, ਕਿਉਂਕਿ ਰਾਤ ਜੋ ਵੀ ਉੱਧਰ ਭੈਣ ਕਣੀ ਖਾਇਆ ਸੀ ਰੋਟੀ, ਤੇ ਅੱਜ ਸਵੇਰੇ ਉਹ ਸਕੂਲ ਲੈ ਕੇ ਗਿਆ ਸੀ ਬਸ ਸਬਜ਼ੀ। ਤੇ ਮੈਂ ਵੀ ਨਹੀਂ ਅੱਜ ਸਵੇਰੇ ਖਾਧੀ ਸਬਜ਼ੀ, ਰਾਤ ਹੀ ਖਾਧੀ ਸੀ। ਅੱਜ ਮੈਂ ਸਵੇਰੇ ਬਣਾ ਲਏ ਬਸ ਦੋ ਗੋਭੀ ਵਾਲੇ ਪਰੌਂਠੇ, ਤੇ ਹੁਣ ਆਪਾਂ ਉਹੀ ਸਬਜ਼ੀ ਖਾਵਾਂਗੇ। ਜੋ ਵੀ ਤਾਂ ਕਹਿੰਦਾ ਸੀ ਮੰਮਾ ਮੈਨੂੰ ਚੌਲ ਬਣਾ ਦਿਓ ਸਬਜ਼ੀ ਨਾਲ, ਪਰ ਘਰੇ ਚੌਲ ਹੈ ਨਹੀਂ, ਤਾਂ ਕਰਕੇ ਫਿਰ ਮੈਂ ਕਿਹਾ ਚਲ ਉਹਨੂੰ ਮੈਂ ਹੀ ਕਹਿ ਦੂੰਗੀ ਰੋਟੀ ਚੂਰ ਕੇ ਖਾ ਲਾ ਹਨਾ ਸਬਜ਼ੀ ਦੇ ਵਿੱਚ। ਫਟਾਫਟ ਮਾਂਜ ਭਾਂਡੇ ਤੇ ਫਿਰ ਮੈਂ ਬਣਾਉ ਬੱਚਿਆਂ ਵਾਸਤੇ ਰੋਟੀ। ਤੇ ਟੈਂਕੀ 'ਚ ਪਾਣੀ ਛੱਡ ਕੇ ਆਈ ਹਾਂ, ਪਾਣੀ ਭਰ ਜੂਗਾ। ਹਜੇ ਬਾਹਰੋਂ ਅੱਧੇ ਕੱਪੜੇ ਤਾਰਨੇ ਆ ਮੈਂ, ਪੌਣੇ ਤਾਰਨੇ ਆ ਹਜੇ। ਜੋ ਵੀ ਦੀ ਵਰਦੀ ਪਈ ਆ ਉਹ ਤਾਰਨੀ ਆ। ਬਾਕੀ ਕੱਪੜੇ ਮੈਂ ਲਾਹ ਕੇ ਅੰਦਰ ਰੱਖਤੇ ਆ, ਉਹਨਾਂ ਦੀਆਂ ਤੈਹਾਂ ਮਾਰਨੀਆਂ ਨੇ। ਹੁਣ ਤਾਂ ਬੱਚੇ ਦੋ ਦਿਨ ਘਰੇ ਨੇ, ਬੱਚਿਆਂ ਨੂੰ ਹੈਗੀਆਂ ਨੇ ਛੁੱਟੀਆਂ, ਐਤਵਾਰ ਤੇ ਸੋਮਵਾਰ। ਬੱਚੇ ਘਰੇ ਮੌਜਾਂ ਕਰਦੇ। ਲਓ ਜੀ, ਟਾਈਮ ਵੱਜ ਗਏ ਨੇ ਸਾਢੇ ਛੇ, ਬੱਚੇ ਟਿਊਸ਼ਨ ਤੋਂ ਆ ਚੁੱਕੇ ਨੇ ਤੇ ਮੈਂ ਲੱਗੀ ਹੋਈ ਸੀ ਰੋਟੀ ਬਣਾਉਣ। ਜੋ ਵੀ ਨੂੰ ਭੁੱਖ ਲੱਗੀ ਹੈ, ਜੋ ਵੀ ਕਹਿੰਦਾ ਮੰਮਾ, ਕਹਿੰਦਾ ਮੈਨੂੰ ਤਾਂ ਰੋਟੀ ਪਾ ਦਿਓ, ਕਹਿੰਦਾ ਮੈਂ ਬਾਕੀ ਕੰਮ ਤੁਹਾਡਾ ਬਾਅਦ ਚ ਕਰੂੰ। ਮੈਂ ਜੋ ਵੀ ਨੂੰ ਕਿਹਾ ਸੀ, ਮੈਂ ਕਿਹਾ ਡੌਗੀਆਂ ਦੀ ਰੋਟੀ ਗ੍ਰਾਈਂਡ ਕਰ ਦੇ ਮਿਕਸੀ ਦੇ ਵਿੱਚ। ਅਸੀਂ ਨਾ ਗ੍ਰਾਈਂਡ ਕਰਕੇ ਡੱਬੀ ਭਰ ਲੈਂਦੇ ਹੁੰਦੇ ਆ, ਕਿਉਂਕਿ ਸਵੇਰੇ ਫਿਰ ਜਦੋਂ ਬੱਚੇ ਸੁੱਤੇ ਪਏ ਹੁੰਦੇ ਨੇ ਫਿਰ ਮੈਨੂੰ ਦਿੱਕਤ ਨਹੀਂ ਆਉਂਦੀ, ਉਹ ਮੇਰੇ ਨਾਲ ਹੀ ਉੱਠ ਖੜਦੇ ਨੇ ਡੌਗੀ। ਫਿਰ ਉਹਨਾਂ ਨੂੰ ਐਂ ਹੁੰਦਾ ਕਾਹਲੀ ਹੋ ਜਾਂਦੀ ਹੈ, ਚੀਕਾਂ ਮਾਰਦੇ ਨੇ। ਮੈਨੂੰ ਫਿਰ ਐਂ ਹੁੰਦਾ ਵੀ ਬੱਚੇ ਨਾ ਉੱਠ ਖੜਨ ਇਹਨਾਂ ਦੀ ਆਵਾਜ਼ ਸੁਣ ਕੇ। ਫਿਰ ਉਹਨਾਂ ਨੂੰ ਜਲਦੀ ਜਲਦੀ ਰੋਟੀ ਦੇ ਵਿੱਚ ਦੁੱਧ ਪਾ ਕੇ ਪਿਆਉਣਾ ਖਵਾਉਣਾ ਪੈਂਦਾ। ਤਾਂ ਕਰਕੇ ਫਿਰ ਜੋ ਵੀ ਕਹਿੰਦਾ ਮੰਮਾ ਮੈਂ ਬਾਅਦ ਚ ਕਰ ਦੂੰ, ਪਹਿਲਾਂ ਮੈਨੂੰ ਰੋਟੀ ਦੇ ਦਿਓ। ਆਪਣੇ ਉਹੀ ਸਬਜ਼ੀ ਪਈ ਸੀ ਆਲੂ ਮਟਰਾਂ ਦੀ, ਆ ਦੇਖੋ। ਜੋ ਵੀ ਲੱਗਿਆ ਰੋਟੀ ਖਾਣ ਚੂਰ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉਵੇਂ ਕਰਦੇ ਆ ਜੋ ਵੀ। ਵਧੀਆ ਲੱਗ ਰਿਹਾ।
ਖਾਧੀ ਨਹੀਂ ਪਹਿਲਾਂ, ਮਿਕਸ ਕਰ ਰਿਹਾ।
ਜੋ ਵੀ ਨੂੰ ਵਿੱਚ ਘਿਓ ਪਾਤਾ, ਸਬਜ਼ੀ ਪਾਤੀ ਤੇ ਜੋ ਵੀ ਨੇ ਆਪਦੀਆਂ ਰੋਟੀਆਂ ਚੂਰ ਲਈਆਂ ਵਿੱਚ ਤੇ ਹੁਣ ਖਾ ਰਿਹਾ। ਇਹਦਾ ਚੌਲ ਖਾਣ ਨੂੰ ਦਿਲ ਕਰਦਾ ਸੀ, ਚੌਲ ਮੈਂ ਭੁੱਲ ਗਈ, ਖਤਮ ਹੋਏ ਪਏ ਨੇ, ਲਿਆਉਣ ਵਾਲੇ ਨੇ।
ਲਓ ਜੀ, ਟਾਈਮ ਵੱਜ ਗਏ ਨੇ ਅੱਠ ਵੱਜ ਕੇ ਦਸ ਮਿੰਟ। ਰੋਟੀ ਪਾਣੀ ਅਸੀਂ ਖਾ ਲਿਆ ਸੀ ਤਿੰਨਾਂ ਨੇ, ਤੇ ਹੁਣ ਜੋ ਵੀ ਲੱਗਿਆ ਡੋਗੀਆਂ ਦੀ ਰੋਟੀ ਗ੍ਰਾਈਂਡ ਕਰਨ, ਤੇ ਮੈਂ ਨਾਲੇ ਤਾਂ ਭਾਂਡੇ ਮਾਂਜਦਾ ਰੋਟੀ ਵਾਲੇ। ਹਾਈ ਠੰਡ ਚੜ ਗਈ, ਬੁਰਾ ਹਾਲ ਕਰਤਾ ਰੱਬ ਨੇ ਤਾਂ। ਮੀਂਹ ਪਾ ਕੋਰਾ ਜਿਹਾ ਪੈ ਰਿਹਾ, ਕੋਰਾ ਨਹੀਂ ਪੈਂਦਾ ਹੁੰਦਾ ਜਿਵੇਂ, ਉਹ ਕੰਮ ਹੋਇਆ ਪਿਆ। ਜੋ ਹੁਣ ਗਲੀ ਵਾਲਾ ਗੇਟ ਵੀ ਲਾਉਣ ਵਾਲਾ ਬੱਚੇ, ਤੇ ਕੋਰਾ ਪੈ ਰਿਹਾ। ਮੇਰਾ ਮੋਬਾਈਲ ਵੀ ਨਹੀਂ ਸਾਫ਼ ਨਾ।
ਸਮੈਲ ਹੀ ਆਈ ਆ।
ਮੈਂ ਦੁੱਧ ਗਰਮ ਕਰਦੀ ਹਾਂ। ਨਹੀਂ, ਮਸਾਲੇ ਦੀ ਨਹੀਂ ਸਮੈਲ ਆਉਂਦੀ, ਮਾਂਜਦਾ ਤੀ ਮੈਂ ਚੰਗੀ ਤਰ੍ਹਾਂ।
ਆ ਗਈ।
ਕੋਈ ਨਾ, ਫਿਰ ਇੰਨੀ ਕੁ ਤਾਂ ਆਊਗੀ ਬੱਚੇ। ਹੁਣ ਕੱਪ ਚੋਂ ਮਸਾਲਾ ਗ੍ਰਾਈਂਡ ਕੀਤਾ ਸੀ ਮਿਰਚਾਂ ਦਾ। ਦੁੱਧ ਪੀਏਗਾ? ਦੁੱਧ ਪੀ ਲਈ ਚੰਗਾ ਅੱਜ।
ਇੱਕ ਹੀ ਰੋਟੀ ਆ?
ਨਾ, ਦੋ ਕਰ ਦੇ।
ਕਿਹੜੀਆਂ?
ਆ ਦੋਨੇ ਉੱਪਰਲੀਆਂ ਆਮ ਚੋਪੜੀਆਂ ਨੇ ਇਹ।
ਆਹ ਤਾਂ ਨਿੱਕੀ ਜੀ ਆ।
ਨਹੀਂ, ਫਿਰ ਦੋ ਕਰ ਦੇ ਬਸ, ਵੱਡੀ ਤੇ ਛੋਟੀ ਦੋ ਰੋਟੀਆਂ ਸੀ।
ਬਹੁਤ ਨਿੱਕੇ ਤਾਂ ਹੈਗੇ ਨੇ। ਫੇਰ ਖਾਇਆ ਕਰਨਾਂਗੇ ਦੋ ਦੋ ਰੋਟੀਆਂ।
ਉੱਪਰ ਦੁੱਧ ਗਰਮ ਕਰ ਰਹੀ ਹਾਂ।
ਹਾਂ।
ਹਾਏ, ਠੰਡ ਨੇ ਬੈਂਡ ਵਜਾਇਆ ਪਿਆ ਜੋਬਨ ਮੇਰਾ ਤਾਂ, ਇੰਨੀ ਠੰਡ ਹੋ ਰਹੀ ਹੈ ਬਹੁਤ ਜ਼ਿਆਦਾ।
ਮੈਂ ਚਾਹੀ ਚਲੀ ਫਿਰ ਪੈਸੇ।
ਕੱਪੜਿਆਂ ਦੀਆਂ ਤੈਹਾਂ ਮਾਰਨ ਵਾਲੀਆਂ ਪਈਆਂ ਨੇ। ਜੋਬਣਾ ਗੀਜ਼ਰ ਦੀ ਸੁੱਚ ਲਾਈ, ਮੈਂ ਭਾਂਡੇ ਮਾਂਜਦਾ ਫਟਾਫਟ ਖੜ ਕੇ ਇੱਥੇ, ਦੋ ਮਿੰਟ ਲੱਗਣਗੇ। ਇੱਕ ਨਾ ਮੈਨੂੰ ਰੋਟੀ ਗ੍ਰਾਈਂਡ ਕਰਕੇ ਚੀਨੀ ਤੇ ਸ਼ੱਕਰ ਮਿਕਸ ਕਰਦੀ ਵੱਡੇ ਡੱਬੇ ਦੇ ਵਿੱਚ। ਸਭ ਤੋਂ ਔਖਾ ਕੰਮ ਲੱਗਦਾ ਮੈਨੂੰ। ਹੈਗੀ ਆ ਹੁਣ ਦੁੱਧ ਚ ਪਾਉਣ ਜੋਗੀ, ਦੁੱਧ ਚ ਪਾਉਣ ਜੋਗੀ ਤਾਂ ਹੈਗੀ ਆ। ਸਵੇਰ ਨੂੰ ਚਾਹ ਵਾਸਤੇ ਨਹੀਂ ਹੈਗੀ, ਜੋਬਨ ਤੋਂ ਮਿਕਸ ਕਰਾਉਂਗੀ। ਆ ਦੇਖ ਲੈ, ਮੈਂ ਬਲੌਗ ਐਡਿਟ ਕਰਕੇ ਹਟੀ ਹਾਂ ਹੁਣ। ਮੈਂ ਕਿਹਾ ਚਲੋ ਥੋੜਾ ਜਿਹਾ ਟਾਈਮ ਨਾਲੇ ਰੈਸਟ ਕਰ ਲੈਂਦੀ, ਨਾਲੇ ਬਲੌਗ ਐਡਿਟ ਕਰ ਲੈਂਦੀ। ਏ ਰੱਬਾ, ਇੰਨੀ ਠੰਡ ਨਾ ਕਰ ਰੱਬਾ, ਮੇਰੇ ਤੋਂ ਨਹੀਂ ਝੱਲੀ ਜਾਂਦੀ।
ਆ ਗਈ ਆ।
ਮੇਰੇ ਤਾਂ ਮਸਲ ਦਰਦ ਹੋਣ ਲੱਗ ਜਾਂਦੇ ਨੇ, ਨਾਲੇ ਗਰਦਨ। ਮੈਨੂੰ ਕੱਲੀ ਨੂੰ ਪ੍ਰੋਬਲਮ ਆ, ਹੋਰ ਕਿਸੇ ਨੂੰ ਨਹੀਂ ਆਇਆ ਹੈਗਾ, ਕਿਉਂਕਿ ਮੇਰੇ 'ਚ ਨਾ ਬਲੱਡ ਘੱਟ ਆ। ਮੈਨੂੰ ਕੱਲ ਗੱਗੀ ਵੀ ਕਹਿ ਰਹੀ ਸੀ, ਕਹਿੰਦੇ ਪਰਮ ਤੇਰੇ 'ਚ ਖੂਨ ਘੱਟ ਆ, ਤੇ ਤੋਂ ਤਾਂ ਠੰਡ ਨਹੀਂ ਬਰਦਾਸ਼ਤ ਹੁੰਦੀ।
ਮੈਂ ਦਵਾਂ ਬਲੱਡ।
ਮੇਰੇ ਨਾ ਮਸਲ ਇਕੱਠੇ ਹੋ ਜਾਂਦੇ ਨੇ, ਗਰਦਨ ਦਰਦ ਕਰਦੀ ਆ, ਬਹੁਤ ਪ੍ਰੋਬਲਮ ਆ ਮੈਨੂੰ ਕਿਹੜਾ ਇੱਕ ਨਾ ਠੰਡ ਬਰਦਾਸ਼ਤ ਹੋਵੇ ਨਾ ਗਰਮੀ।
ਖਾਂਦੇ ਤਾਂ ਪੀਂਦੇ ਨਹੀਂ ਕੁਛ ਮੰਮੀ ਤੁਸੀਂ।
ਕੀ ਖਾਵਾਂ ਪੜਿਆ ਖਾਣ ਨੂੰ?
ਹੁਣ ਕੀ ਕਿਵੇਂ ਵਧੂ?
ਕੱਲੀ ਰੋਟੀ ਸਬਜ਼ੀ ਮੈਨੂੰ ਪਸੰਦ ਆ, ਹੋਰ ਮੈਨੂੰ ਕੁਛ ਪਸੰਦ ਹੀ ਨਹੀਂ। ਮੈਂ ਕੀ ਕਰਾਂ?
ਜੂਸ ਪੀਓਗੇ ਤਾਂ ਹੀ ਵਧੂ।
ਜੂਸ ਜਾਸ ਕੁਛ ਨਹੀਂ ਹੈ।
ਓਏ, ਗਰਮੀਆਂ ਚ ਗੰਨੇ ਦਾ ਜੂਸ ਪੀਓ।
ਆਏ ਹਾਏ, ਗੰਨੇ ਦਾ ਇੰਨਾ ਮਿੱਠਾ
ਲੈ।
ਮਿੱਠਾ।
ਨਹੀਂ, ਉਹ ਪੀ ਲਿਓ।
ਹਾਂ, ਚੁਕੰਦਰ ਦਾ।
ਨਾ।
ਗਰਮੀ 'ਚ ਤਾਂ ਚੁਕੰਦਰ ਆਉਂਦਾ ਨਹੀਂ।
ਮਸੰਮੀ ਦਾ।
ਮੌਸੰਮੀ ਦਾ ਪੀ ਲਿਆ ਕਰਾਂਗੇ। ਹਾਂ, ਮੌਸੰਮੀ ਦਾ ਮਿੱਠਾ ਘੱਟ ਹੁੰਦਾ, ਕਾਲਾ ਨੂਣ ਪਾ ਕੇ ਉਹ ਪੀ ਲਿਆ ਕਰੂੰਗੀ। ਮਿੱਠਾ ਨਹੀਂ ਮੈਂ ਖਾ ਸਕਦੀ ਨਾ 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 ਕੁਛ ਨਹੀਂ।
ਮਸੰਮੀ ਦੇ ਵਿੱਚ ਗਾਜਰਾਂ, ਚੁਕੰਦਰ। ਮਸੰਮੀ ਦੇ ਵਿੱਚ ਚੁਕੰਦਰ।
ਮੌਸੰਮੀ ਤਾਂ ਮੈਂ ਕੱਲੀ ਪੀ ਲੂੰਗੀ।
ਚਲ ਫਿਰ ਬੰਦ ਕਰ ਦੋ, ਮੈਂ ਗ੍ਰਾਈਂਡ ਕਰਨ ਲੱਗਿਆ।
ਕਰ ਦੇ। ਕਿੰਨੀ ਕੁ ਹੋਰ ਕਰ ਦੇ ਥੋੜੀ ਜਿਹੀ, ਇੰਨੀ ਮੋਟੀ ਨਹੀਂ ਖਾਧੀ ਜਾਣੀ, ਉਹਨਾਂ ਦੇ ਗਲੇ 'ਚ ਫਸ ਜੂ।
ਇੰਨੀ ਮੋਟੀ ਠੀਕ ਆ।
ਥੋੜੀ ਜਿਹੀ ਹੋਰ ਕਰ ਦੇ।
ਦੇਖਾਂ, ਬਸ ਠੀਕ ਆ, ਹੁਣ ਤਾਂ ਠੀਕ ਆ।
ਇੰਨੀ ਕੁ ਤਾਂ ਠੀਕ ਆ, ਪਹਿਲਾਂ ਜ਼ਿਆਦਾ ਹੋ ਜਾਂਦੀ ਸੀ।
ਹਾਂ ਹਾਂ, ਇੰਨੀ ਕੁ ਤਾਂ ਠੀਕ ਆ। ਉਹ ਡੱਬੀ 'ਚ ਹੀ ਕੱਢ ਦੇ, ਉਹ ਡੱਬੀ ਭਰ ਦੇ ਉਹਨਾਂ ਦੀ ਰੋਟੀ ਦੀ। ਤੇ ਅਸੀਂ ਨਾ ਡੇਲੀ ਦੋ ਰੋਟੀਆਂ ਤਾਜ਼ੀਆਂ ਉਹਨਾਂ ਵਾਸਤੇ ਗ੍ਰਾਈਂਡ ਕਰ ਦਿੰਦੇ ਹੁੰਦੇ ਆ। ਦੇਖੋ ਗ੍ਰਾਈਂਡ ਕਰਤੀਆਂ ਰੋਟੀ, ਗਰਮ ਗਰਮ ਹੋ ਗਈ ਜੋ ਹੁਣ ਰੋਟੀ ਗ੍ਰਾਈਂਡ ਕਰਕੇ ਹਨਾ।
ਹਾਂ, ਕੋਸੀ ਜਿਹੀ ਹੋ ਜਾਂਦੀ ਆ।
ਹਮ ਤੇ ਚਲੋ ਹੁਣ ਦੁੱਧ 'ਚ ਪਾ ਦਈਏ ਮਿੱਠਾ ਤੇ ਮੈਂ ਮਾਂਜ ਲਾਂ ਭਾਂਡੇ, ਜੋ ਵੀ ਨੇ ਤਾਂ ਆਪਦਾ ਕੰਮ ਨਿਬੇੜਤਾ।
ਆ ਦੇਖਿਓ, ਪਹਿਲਾਂ ਐਵੇਂ ਦੀ ਹੁੰਦੀ ਸੀ।
ਪਹਿਲਾਂ ਮੈਂ ਬਰੀਕ ਕਰੀ ਸੀ, ਅੱਜ ਇਹ ਕੱਲ ਕਰੀ ਸੀ ਪਤਾ ਨਹੀਂ।
ਨਾ ਬਰੀਕ ਹੀ ਕਰਦਾ ਹੁੰਦਾ ਸੀ ਮੈਂ ਵੀ।
ਹੂੰ ਹੁਣ ਤਾਂ ਉਹ ਵੱਡੇ ਹੋ ਗਏ, ਹੁਣ ਤਾਂ ਦੋ ਮਹੀਨਿਆਂ ਤੋਂ ਉੱਪਰ ਹੋ ਗਏ ਉਹ।
ਹੁਣ ਇੰਨੀ ਕੁ ਠੀਕ ਆ।
ਹਾਂ, ਹੁਣ ਤਾਂ ਖਾ ਲੈਂਦੇ ਨੇ।
ਅਸੀਂ ਨਹੀਂ ਗਏ ਸ਼ਹਿਰ ਲਿਖ ਖਵਾਉਂਦੇ ਹੈਗੇ,
ਉਸ ਤੋਂ ਬਾਅਦ ਨਾ ਚੀਨੀ ਦਾ ਸ਼ੱਕਰ ਮਿਕਸ ਕਰਦੇ ਉਹਦੇ ਵਿੱਚ, ਡੱਬੇ ਦੇ ਵਿੱਚ। ਚੰਗਾ ਆ ਮਿਕਸੀ ਚੱਕ ਕੇ ਉੱਥੇ ਸਾਂਭਦੀ ਜਿੱਥੇ ਪਈ ਸੀ।
ਅਸੀਂ ਤਾਂ ਘਰ ਦੀ ਚੀਜ਼ ਖਵਾਉਂਦੇ ਆ।
ਰੋਟੀ ਖਵਾਓ ਬਸ, ਹੋਰ ਫਾਲਤੂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਨਾ ਬਈ ਆਪਣੀ ਚ ਇੰਨੀ ਕਪੈਸਿਟੀ ਆ ਹੋਰ ਚੀਜ਼ਾਂ ਖਵਾਉਣ ਦੀ।
ਹੋਰ ਡਾਕਟਰ ਦੇ ਕਹਿਣ ਤੇ ਇੱਕ ਵਾਰੀ ਖਵਾਇਆ ਸੀ ਸ਼ਾਇਦ ਨੇ।
ਆਪਾਂ ਤਾਂ ਇਕੱਲੀ ਰੋਟੀ ਤੇ ਦੁੱਧ ਜਾਂ ਗਰਮੀ ਚ ਦਹੀਂ, ਬਸ ਇਹ ਚੀਜ਼ਾਂ ਖਵਾਉਂਦੇ ਹੁੰਦੇ ਆ।
ਦਹੀਂ ਰੋਟੀ ਵਿੱਚ ਥੋੜਾ ਜਿਹਾ ਕੰਮ।
ਹੂੰ ਦੁੱਧ ਗਰਮ ਹੋ ਗਿਆ, ਸ਼ੱਕਰ ਚੀਨੀ ਮਿਕਸ ਕਰਤੀ, ਜੋ ਵੀ ਨੇ ਰੋਟੀ ਵੀ ਗ੍ਰਾਈਂਡ ਕਰਤੀ, ਭਾਂਡੇ ਵੀ ਮੈਂ ਮਾਂਜਤੇ। ਰਹਿ ਗਿਆ ਇੱਕ ਕੰਮ, ਉਹ ਹੈਗਾ ਗਲੀ ਵਾਲਾ ਗੇਟ ਲਾਉਣਾ, ਕਿਉਂਕਿ ਆਪਣੀ ਜ਼ਿੰਮੇਵਾਰੀ ਆ ਬਈ, ਇਹ ਕਿਸੇ ਦੀ ਜ਼ਿੰਮੇਵਾਰੀ ਨਹੀਂ, ਆਪਣੀ ਆ, ਠੀਕ ਆ। ਤੇ ਬਾਕੀ ਬੰਦੇ ਤਾਂ ਇੱਥੇ ਆਉਂਦੇ ਆ, ਆ ਕੇ ਟਾਈਮ ਪਾਸ ਕਰਕੇ, ਠੀਕ ਆ, ਭੇਤ ਪਾ ਕੇ ਘਰ ਦਾ ਤੇ ਚਲੇ ਜਾਂਦੇ ਆ, ਠੀਕ ਆ। ਹੁਣ ਆਪਣੇ ਘਰੇ ਕਿਸੇ ਦੀ ਐਂਟਰੀ ਨਹੀਂ, ਆਪਾਂ ਸਿੱਧਾ ਕਹਿ ਰਹੇ ਆ, ਚਾਹੇ ਕੋਈ ਬੰਦਾ ਚਾਹੇ ਕੋਈ ਬੰਦੀ ਆ, ਠੀਕ ਆ, ਆਪਣੇ ਘਰੇ ਕਿਸੇ ਦੀ ਵੀ ਐਂਟਰੀ ਨਹੀਂ। ਤੇ ਸਭ ਨੇ ਆਪਾਂ ਨੂੰ ਆਪਣਾ ਰੰਗ ਦਿਖਾਤਾ, ਰੂਪ ਦਿਖਾਤਾ, ਅਸਲੀ ਚਿਹਰਾ ਦਿਖਾਤਾ, ਠੀਕ ਆ। ਹੁਣ ਆਪਣੀ ਜ਼ਿੰਮੇਵਾਰੀ ਬਣਦੀ ਆ ਆਪਦੇ ਘਰੇ ਰਹਿਣ ਦੀ ਤੇ ਆਪਦੇ ਬੱਚਿਆਂ ਕੋਲੇ ਰਹਿਣ ਦੀ, ਤੇ ਇੱਥੇ ਹੋਰ ਕਿਸੇ ਦੀ ਐਂਟਰੀ ਨਹੀਂ ਦੇਣੀ ਆਪਾਂ ਨੇ। ਇਹ ਸਾਡਾ ਘਰ ਆ, ਮੇਰਾ, ਮੇਰੇ ਗੱਗੀ ਦਾ ਤੇ ਮੇਰੇ ਦੋਨੇ ਬੱਚਿਆਂ। ਬਸ ਆਪਾਂ ਜਿੰਨੀ ਵੀ ਕਿਸੇ ਨੂੰ ਇੱਜ਼ਤ ਦਿੰਦੇ ਆ ਨਾ, ਕਿਸੇ ਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਵੀ ਦਰਜਾ ਦੇ ਦਿੰਦੇ ਆ ਵੱਡਾ, ਉਹ ਫਿਰ ਅਗਲੇ ਨੂੰ ਰਾਸ ਨਹੀਂ ਆਉਂਦਾ। ਜਿਸ ਹਿਸਾਬ ਦਾ ਇਨਸਾਨ ਹੁੰਦਾ ਉਹਨੂੰ ਉਸ ਹਿਸਾਬ ਦਾ ਹੀ ਰਹਿਣਾ ਚਾਹੀਦਾ, ਠੀਕ ਆ। ਜੇ ਆਪਾਂ ਕਿਸੇ ਨੂੰ ਦਰਜਾ ਦਿੰਦੇ ਆ ਵੱਡਾ, ਜਾਂ ਉਹਨੂੰ ਕੀ ਕਹਿੰਦੇ ਹੁੰਦੇ ਆ ਉੱਪਰ ਚੱਕ ਕੇ ਰੱਖਦੇ ਆ, ਆਪਾਂ ਥੱਲੇ ਲੱਗ ਜਾਂਦੇ ਆ ਨਾ, ਤੇ ਉਹ ਕੰਮ ਗਲਤ ਆ। ਕਦੇ ਵੀ ਨਾ ਰੱਖੋ ਕਿਸੇ ਨੂੰ। ਵੈਸੇ ਤਾਂ ਕਿਸੇ ਨੂੰ ਘਰੇ ਰੱਖੋ ਨਾ ਆਪਦੀ ਫੈਮਿਲੀ ਤੋਂ ਬਿਨਾਂ। ਜੇ ਰੱਖੋਗੇ ਤਾਂ ਕਿਸੇ ਨੂੰ ਆਪਦੇ ਘਰ ਦਾ ਭੇਤ ਨਾ ਦਿਓ, ਠੀਕ ਆ।
ਆਈ
ਨੰਬਰ ਦੋ ਤੇ ਕਿਸੇ ਨੂੰ ਦਰਜਾ ਨਾ ਵੱਡਾ ਦਿਓ, ਬਸ ਜਿੰਨੀ ਕੁ ਅਗਲੇ ਦੀ ਔਕਾਤ, ਅਗਲੇ ਨੂੰ ਉਨੀ ਕੁ ਔਕਾਤ 'ਚ ਰੱਖੋ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਆ। ਹਾਂ ਬੱਚੇ, ਹੁਣ ਤੁਹਾਡਾ ਸ਼ੂਸ਼ੂ ਆਇਆ। ਤੇ ਅੱਜ ਮੈਂ ਤੁਹਾਨੂੰ ਆਪਦਾ ਡਰਾਇੰਗ ਰੂਮ ਵੀ ਦਿਖਾਉਣੀ ਆ। ਦੇ ਵਿੱਚ ਮੈਂ ਪੋਚਾ ਲਾਤਾ ਸੀ, ਇੱਥੋਂ ਮੰਜਾ ਮੁੰਜਾ ਸਭ ਕੁਝ ਚੱਕ ਕੇ ਆਪਾਂ ਆਪਣਾ ਡਰਾਇੰਗ ਰੂਮ ਪੂਰਾ ਕਰਤਾ ਓਕੇ। ਬਈ ਇਹ ਕੱਪੜੇ ਤੁਹਾਨੂੰ ਤਾਂ ਦਿਸਦੇ ਹੋਣਗੇ ਕਿਉਂਕਿ ਇਹ ਉਹਨਾਂ ਵਾਸਤੇ ਸੁੱਕਾ ਗਿੱਲਾ ਕਰਨ ਵਾਸਤੇ ਹੁੰਦੇ ਆ। ਇਹ ਅਸੀਂ ਤਾਂ ਵਿਛਾਇਆ ਹੋਇਆ, ਹਜੇ ਠੰਡ ਆ। ਉਦੋਂ ਥੋੜਾ ਟਾਈਮ ਜਦੋਂ ਬੱਚਿਆਂ ਨਾਲ ਖੇਡਦੇ ਆ ਨਾ। ਸੋਹਮ ਜੋ ਵੀ ਬੱਚੇ, ਇਹਨਾਂ ਨੂੰ ਸ਼ੂਸ਼ੂ ਕਰਾਓ ਆ ਕੇ। ਜਿਹੜਾ ਉਹ ਕਾਲਾ ਕੱਪੜਾ ਪਿਆ ਕੰਬਲ, ਉਹ ਤੇ ਉਹ ਸ਼ੂਸ਼ੂ ਕਰਦੇ ਆ, ਉਹਨਾਂ ਦੇ ਸ਼ੂਸ਼ੂ ਕਰਨ ਵਾਸਤੇ ਆ। ਆਹ ਬੱਚੇ ਬੈਠ ਕੇ ਇੱਥੇ ਖੇਡਦੇ ਆ ਇਹਨਾਂ ਦੇ ਨਾਲ, ਡੋਗੀਆਂ ਦੇ ਨਾਲ। ਤੇ ਆ ਵੀ ਇਹਨਾਂ ਦਾ ਢੱਕਣ ਵਾਸਤੇ ਆ ਟੋਕਰੀ ਆ। ਦੋ ਚੀਜ਼ਾਂ ਇੱਥੇ ਪਈਆਂ ਨੇ, ਬਾਕੀ ਆ ਵੀ ਸਾਈਡ ਤੇ ਪਏ ਨੇ, ਇਹ ਖਰਾਬ ਨਹੀਂ ਹੈਗੇ। ਇਹਨਾਂ ਨੂੰ ਧੁੱਪ ਲਵਾਈ ਹੋਈ ਆ। ਇਹ ਇਹਨਾਂ ਦੀ ਟੋਕਰੀ 'ਚ ਵਿਛਾਉਣ ਵਾਲੇ ਕੱਪੜੇ ਆ। ਇਹ ਖੇਡਦੇ ਸੀ ਤਾਂ ਇਹਨਾਂ ਨੇ ਖਲਾਰਾ ਪਾਤਾ ਉਦੋਂ ਸ਼ਾਮ ਨੂੰ, ਨਹੀਂ ਤਾਂ ਸਾਰੇ ਕੱਪੜੇ ਸਾਫ਼ ਆ। ਤੇ ਆਹ ਆਪਾਂ ਲਾਇਆ ਹੋਇਆ ਡਬਲ ਬੈੱਡ ਦਾ ਕੰਬਲ ਏਸੀ ਵਾਲਾ, ਇਹ ਇਹਨੂੰ ਆਪਾਂ ਇਹਨਾਂ ਨੂੰ ਲੁਕੋ ਕੇ ਰੱਖਦੇ ਹਾਂ। ਦੇਖਿਓ ਹੁਣ ਕਿਵੇਂ ਬਾਹਰੇ ਨਿਕਲਣਗੇ। ਜੋਬਨ, ਆ ਦੇਖ, ਰੱਸੀ ਫੇਰ ਵੱਢ ਕੇ ਸਿੱਟੀ ਪਈ ਆ। ਜਿੰਨੀਆਂ ਵੀ ਖੋਲ ਜੋ ਆਏ ਨਹੀਂ ਖੋਲਣਾ, ਰੱਸੀ ਖੋਲੋ। ਜਿੰਨੀਆਂ ਵੀ ਆਪਣੇ ਘਰੇ ਰੱਸੀਆਂ ਨੇ ਨਾ, ਇਹਨਾਂ ਨੇ ਸਾਰੀਆਂ ਵੱਢਤੀਆਂ।
ਮੈਂ ਗੱਲ ਖੋਲੀ ਸੀ।
ਸੋਮੂ, ਤੂੰ ਸੌਕਸ ਕਿਉਂ ਕੱਢਤੀਆਂ? ਆ ਦੇਖੋ, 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 ਕੰਮ ਚੈੱਕ ਕਰੋ ਤੁਸੀਂ ਇਹਨਾਂ ਦੇ। ਕਿਉਂ ਜੇਲ੍ਹ ਹੋ ਗਈ ਸੀ ਅੰਦਰ ਤੁਹਾਨੂੰ? ਹੈ ਜੇਲ੍ਹ ਹੋ ਗਈ ਸੀ ਅੰਦਰ? ਗੰਦੇ ਬੱਚੇ, ਸੁਸੂ ਕਰ ਦੋ ਹੁਣ।
ਚਾਰ ਸੁਸੂ ਕਰਤਾ ਹੁਆ ਲਿਓ ਨੇ।
ਹਾਂ।
ਹੂੰ ਹੂੰ ਹੁਣ ਕੁਛ ਨਹੀਂ ਮਿਲਦਾ ਤੁਹਾਨੂੰ, ਖਾਧੀ ਹੋਈ ਆ ਤੁਸੀਂ ਰੋਟੀ। ਜੋ ਵੀ ਛੇੜੋ ਨਾ ਸੋਹਮ, ਸੋਹਮ ਨੋ, ਛੱਡ ਦੇ, ਸੁਸੂ ਕਰਨਗੇ। ਤੂੰ ਪਹਿਲਾਂ ਸੌਕਸ ਪਾ ਕੇ ਆ ਪੈਰਾਂ 'ਚ।
ਓਏ, ਐ ਕਿ ਪੁੱਠੇ ਮਾਰਦਾ।
ਲਓ ਜੀ, ਬੱਚੇ ਆ ਗਏ ਦੋਨੇ ਇਹਨਾਂ ਨਾਲ ਖੇਡਣ ਵਾਸਤੇ। ਆ ਦੇਖੋ ਮੇਰੇ ਲੱਤ ਨਾਲ ਕਿਵੇਂ ਖੜਾ, ਦੇਖ। ਬੱਚੇ ਆ ਗਏ, ਹੁਣ ਇਹਨਾਂ ਨਾਲ ਖੇਡਣਗੇ ਬੱਚੇ। ਲਿਆ ਜਲਦੀ ਲਿਆ, ਖੇਡ ਲਓ ਬੱਚੇ। ਸੋਹਮ, ਉੱਥੇ ਚਲੋ ਮੈਟ ਦੇ ਉੱਪਰ, ਫਿਰ ਇਹ ਵੀ ਥੱਲੇ ਆਉਂਦੇ ਆ। ਹਾਂ ਹਾਂ, ਲੈ ਆ, ਇਹ ਵੀ ਚਾਦਰ ਆ, ਬੈੱਡ 'ਚ ਰੱਖ ਦਈਏ, ਸਾਂਭ ਦਈਏ ਕੱਪੜੇ। ਲਓ ਜੀ, ਅੱਜ ਮੈਂ ਰਜਾਈ ਨੂੰ ਧੁੱਪ ਲਵਾਈ ਸੀ ਤੇ ਉਹਦਾ ਕਵਰ ਵੀ ਧੋਤਾ ਸੀ, ਕਵਰ ਚਾੜ ਵੀ ਦਿੱਤਾ ਰਜਾਈ ਦੇ ਉੱਪਰ, ਤੇ ਉਹ ਚਾਦਰ ਸੀ, ਤੇ ਇਹਨਾਂ ਨੂੰ ਆਪਾਂ ਹੁਣ ਰੱਖ ਦਈਏ ਦੀਵਾਨ ਬੈੱਡ ਦੇ ਵਿੱਚ। ਆ ਜਾ, ਲਿਆ, ਦੀਵਾਨ ਬੈੱਡ 'ਚ ਧਰ ਦਈਏ। ਮੰਜਾ ਪਿਆ ਸੀ, ਉਹ ਵੀ ਆਪਾਂ ਚੱਕਤਾ। ਤੇ ਹੁਣ ਮੈਂ ਨਾ ਦੁੱਧ ਪੀਨੀ ਆ ਥੋੜਾ ਜਿਹਾ ਤੇ ਨਾਲੇ ਲੈਣੀ ਆ ਦਵਾਈ।
ਸਮੂਹ ਬਣਾ ਰਿਹਾ ਵਲੌਗ।
ਬੱਚੇ ਇਹਨਾਂ ਨਾਲ ਖੇਡਣਗੇ, ਇਹਨਾਂ ਨੂੰ ਦਸ ਮਿੰਟ ਖੜਿਆ ਕੇ ਨਾ ਟੋਕਰੀ ਦੇ ਵਿੱਚ
ਉਹ ਦੇਖ ਲੋ,
ਆ ਸੀ ਗੰਦੇ ਬੱਚੇ।
ਬੰਦ ਕਰ ਦੋ ਚੰਗਾ। ਲੜੀ ਜਾਂਦੇ ਆ ਦੋਨੇ ਜਾਣੇ, ਗੰਦੇ ਬੱਚੇ।
ਉਹ ਦੇਖ।
ਟਾਇਆ ਹੀ ਨਹੀਂ
ਹੂੰ ਹੂੰ ਲੜੀ ਜਾਂਦੇ ਆ ਦੋਨੇ ਜਾਣੇ।
ਤਾਂ ਦੀ ਗੁੱਸੇ ਕਰ ਗਿਆ ਹਾ।
ਹੂੰ ਦੇਖ ਦੇਖ ਦੇਖ,
ਮਰ ਜਾਣੀ ਆ ਤਾਂ ਤੈਨੂੰ ਮਾਰ ਦੂੰ।
ਆ ਦੇਖ ਕੱਪੜੇ ਇਹ ਖਿੱਚਦੇ ਨੇ, ਕੱਪੜੇ ਫੜ ਫੜ ਕੇ। ਦੇਖੋ, ਇਹ ਖਲਾਰਾ ਪਾਉਂਦੇ ਨੇ ਕੱਪੜਿਆਂ ਦਾ।
ਉਹ ਲੈ ਲਾ।